ਇੱਕ ਵੱਡਾ ਬਿਆਨ ਸਾਹਮਣੇ ਆਇਆ ਭਾਰਤੀ ਸੈਨਾ ਦਾ ਮਾਈਕ ਥੱਲੇ ਕਹੇ ਜਰ ਬਾਦ ਸਾਹਿਬ ਨੂੰ ਮੇਰੀ ਨਿਸ਼ਾਨਾ ਬਣਾਇਆ ਗਿਆ ਸੀ ਮਜ਼ਾਈਲਾ ਟੋਨਾ ਦੇ ਨਾਲ ਹਮਲਾ ਕੀਤਾ ਗਿਆ ਸੀ ਇਸ ਨੂੰ ਭਾਰਤੀ ਫੌਜੀ ਸੈਨਾ ਵੱਲੋਂ ਨਾਕਾਮ ਕਰ ਦਿੱਤਾ ਗਿਆ ਠੀਕ ਹੈ ਮੈਂ ਚੰਨਿਓ ਜੀ ਪੂਰ ਭਾਰਤੀ ਸੈਨਾ ਦਾ ਬਿਆਨ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਭਾਵੇਂ ਇੰਡੀਅਨ ਆਰਮੀ ਆ ਤੇ ਭਾਵੇਂ ਪਾਕਿਸਤਾਨੀ ਆਰਮੀ ਆ ਇਹ ਇਹਨਾਂ ਦਾ ਪੋਲਿਟੀਕਲ ਕੋਈ ਮੋਟਿਵ ਹੋ ਸਕਦਾ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਮੇਰਾ ਜੋ ਵਿਸ਼ਵਾਸ ਹੈ ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸਤਜਨ ਸਿੰਘ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਜਾਵੇ ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿੰਨੇ ਲੋਕਾਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨੀਆਂ ਦੀਆਂ ਸ਼ਮਤਾਵਾਂ ਜਿਹੜੀਆਂ ਜਾਂ ਦਾਸਾਂ ਜੋਈਆਂ ਬੇਨਤੀਆਂ ਪੂਰੀਆਂ ਕਰਦੇ ਆ ਕਿਸੇ ਨੂੰ ਵੀ ਕੋਈ ਕਬਰਾਟ 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ ਤਾਂ ਸੰਗਤਾਂ ਜਿਹੜੀਆਂ ਲੱਖਾਂ ਦੀ ਤعداد ਦੇ ਵਿੱਚ ਰਜਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮਹਿਕਮਾ ਕਾ ਕਈ ਵਾਰੀ ਸ਼ਰਾਰਤੀ ਲੋਕ ਜਿਹੜੇ ਆ ਕਿਉਂਕਿ ਭਾਵੇਂ ਸਵੇਰ ਹੋਵੇ ਭਾਵੇਂ ਦੁਪਹਿਰ ਹੋਵੇ ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ ਤੇ ਲੱਖਾਂ ਦੀ ਤعداد ਤੇ ਸੰਗਤ ਜਿਹੜੀ ਗੁਰੂ ਰਾਮਦਾਸ ਦੇ ਦਰ ਤੇ ਸੱਚਕੰਸੀ ਦੇ ਦਰਵਾਜ਼ਾ ਸਾਹਿਬ ਵਿਖੇ ਮੱਥਾ ਟੇਕਦੀ ਹੈ ਤੁਸੀਂ ਖਾਰਜ ਕਰਦੇ ਹੋ ਬਿਆਨ ਜੀ ਸੇਨਾ ਦਾ ਕਾਰਜ ਕਰ ਦਿਓ ਸ੍ਰੀ ਤੁ ਮੈਂ ਦੇਖੋ ਮੈਂ ਵਿਸ਼ਵਾਸ ਨਹੀਂ ਕਰਦਾ ਜੋ ਖਾਲਤਾ ਮੈਂ ਤਾਂ ਕਰ ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਧੋਖਾ ਹੁੰਦਾ ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਦਿੱਤੀ ਕਿੰਦਾ ਦਾ ਦਰ ਹੈਗਾ ਜਿੱਥੇ ਸਵੇਰੇ ਸ਼ਾਮ ਦੁਪਹਿਰੇ ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਤਾ ਉਸੇ ਤਰ੍ਹਾਂ ਟਿੱਕੀ ਆ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ ਇਦਾਂ ਹੀ ਸੰਗਤ ਜਿਹੜੀ ਆ ਮੈਨੂੰ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੀ ਹੈ ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਲੱਗਦਾ ਹੈ ਕਿ ਸੰਗਤ 'ਚ ਕੋਈ ਦੁਬਧਾ ਪੈਦਾ ਨਾ ਹੋਵੇ ਕੋਈ ਸੁਿਹੇਹਾ ਦੇਣਾ ਸੋ ਮੈਂ ਕਹਿਆ ਕਿ ਕਈ ਕਈ ਏਜੰਸੀਆਂ ਹੁੰਦੀਆਂ ਕਿ ਇਸ ਦੀ ਕੋਈ ਕੀ ਸੋਚਿਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ ਪਰ ਮੈਂ ਤੁਹਾਨੂੰ ਕਹਿਣਾ ਕਿ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ 1% ਵੀ ਤੋਖਲਾ ਨਹੀਂ ਸੰਗਤ ਦੇਖੋ ਕੱਲ ਨੂੰ ਵੀ ਦੇਖੋ ਅੱਜ ਵੀ ਦੇਖੋ ਕੰਮੀ ਆਈ ਹੈ ਜੀ ਸੰਗਤ ਦੀ ਸੰਗਤ ਅੱਜ ਕਦੀ ਕਮੀ ਨਹੀਂ ਆਏਗੀ ਜ਼ਿੰਦਗੀ 'ਚ ਨਹੀਂ ਕਦੀ ਕਮੈਂ ਕੋ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆਰ ਇਨੇ ਕੈਮਰੇ ਲੱਗੇ ਕੋਈ ਇਹੋ ਜਿਹੀ ਸੀਸੀ ਫੁਟੇਜ ਸਾਹਮਣੇ ਆਈ ਜਾਂਦੇ ਕੋਈ ਤੁਹਾਨੂੰ ਨਜ਼ਰ ਆਇਆ ਨਹੀਂ ਕੋਈ ਇਦਾਂ ਦਾ ਕਾਹਦੇ ਨਹੀਂਗਾ ਕੋਈ ਇਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਬੇ ਗੁਰ ਰਾਮਦਾਸ ਦੇ ਦਰ ਤੇ ਕੋਈ ਇਦਾਂ ਦੀ ਗੱਲ ਸੋਚ ਸਕੇ ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ ਇੱਧਰ ਸੰਗਤਾਂ ਦੀ ਜਿਹੜੀ ਆਸਤਾ ਬਣੀ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਉਹਨਾਂ ਨੂੰ ਪੁੱਛੋ ਸਿਆਲ ਬੰਦਾ ਸਾਹਿਬ ਇੱਕ ਮਿੰਟ ਹੋ ਰਿਹਾ ਇੱਕ ਮਿੰਟ ਹੋ ਰਿਹਾ